ਸੋਨਾ ਸੋਨਾਲੀਕਾ ਪੈਂਤੀ ਲਏ ਦੋਸਤੋ ਤੁਹਾਡੇ ਵਾਸਤੇ ਬਿਲਕੁਲ ਸਸਤੇ ਰੇਟ ਦਾ। ਤੇ ਬਾਕੀ ਦੀ ਡਿਟੇਲ ਹੈ ਜਿਹੜੀ ਆਪਾਂ ਅੰਕਲ ਹੋਰ ਤੋਂ ਲੈਣੇ। ਅੰਕਲ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀ, ਤੂੰ ਸੁਣਾ ਢਿੱਲੋਂ?
ਠੀਕ ਠਾਕ ਹੋ?
ਚੜ੍ਹਦੀ ਕਲਾ।
ਨਜ਼ਾਰੇ ਨਾਲ ਹੀ ਆਉਣੇ ਮੰਡੀ ਹੈ,
ਹਾਂ, ਬੜੀ ਕਾਹਲ ਵਾਲੇ ਨਹੀਂ ਆਪਾਂ, ਠੰਡੇ ਦਿਮਾਗ ਨਾਲ।
ਠੰਡੇ ਜਿਹੇ ਤੁਸੀਂ ਦੋਨੇ ਹੈ ਨਾ?
ਹੋਰ
ਹਾਂ, ਤੇ ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹ ਦੋ ਹਜ਼ਾਰ ਅੱਠ ਮਾਡਲ ਟਰੈਕਟਰ ਹੈ, ਸੋਨਾਲੀਕਾ ਪੈਂਤੀ।
ਹਾਂਜੀ।
ਟਰੈਕਟਰ ਸਾਰੇ ਦਾ ਸਾਰਾ ਓਰੀਜਨਲ ਹੈ।
ਅੱਛਾ।
ਇੰਜਨ ਗੇਅਰ ਰੁਪਈਏ ਦਾ ਰੁਪਈਆ ਹੀ ਪਿਆ।
ਅੱਛਾ।
ਨੰਬਰ ਆਰ ਜੇ ਹੈ, ਰਾਜਸਥਾਨ ਨੰਬਰ ਹੈ।
ਰਾਜਸਥਾਨ ਨੰਬਰ ਆ ਗਿਆ ਜੀ।
ਫਸਟ ਪਾਰਟੀ ਦਾ ਟਰੈਕਟਰ ਹੈ, ਪਹਿਲੇ ਘਰ ਦਾ।
ਅੱਛਾ, ਫਸਟ ਪਾਰਟੀ ਹੈ।
ਤੇ ਹਾਂ, ਟਾਇਰਾਂ ਦੀ ਕੰਡੀਸ਼ਨ ਇਹ ਹੈਗੀ ਆ ਵੀ ਪਿਛਲੇ ਟਾਇਰ ਹੈਗੇ ਆ ਚਾਲੀ ਪੈਸੇ, ਮੂਹਰਲੇ ਟਾਇਰ ਅੱਧੇ ਕੁ ਲਾ ਲਓ।
ਅੱਛਾ। ਅੱਛਾ।
ਬਾਕੀ ਰਿਮਾਂ ਰੁਮਾਂ ਦਾ, ਬਾਡੀ ਲਾਈਨ ਦਾ ਟਰੈਕਟਰ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਹੈ।
ਹੂੰ, ਬਾਡੀ ਲਾਈਨ ਦਾ ਟਰੈਕਟਰ ਸਾਫ਼ ਪਿਆ ਹੈ ਨਾ? ਹੂੰ।
ਇੰਜਨ ਗੇਅਰ ਦੀ ਬੰਦੇ ਬਾਹ ਕੇ ਤਸੱਲੀ ਨਾਲ ਹੀ ਲੈ ਕੇ ਜਾਣ, ਮਤਲਬ ਐ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਇਹਦੇ 'ਚ ਕੋਈ ਨੁਕਸ ਕੱਢ ਦੂਗਾ ਬੰਦਾ।
ਅੱਛਾ।
ਹਾਂ, ਕਿਉਂਕਿ ਆਪਾਂ ਸੀਜ਼ਨ ਪਰ ਬਾਹਿਆ ਹੋਇਆ ਟਰੈਕਟਰ ਹੈ।
ਤੇ ਅੱਛਾ ਅੱਛਾ, ਸੀਜ਼ਨ ਸੂਜਨ ਲਾ ਕੇ ਆਪਦਾ ਤੇ।
ਹਾਂ ਨਾ, ਇਹ ਸੀਜ਼ਨ ਵਾਸਤੇ ਹੀ ਰੱਖਿਆ ਸੀ, ਇਸੇ ਕਰਕੇ ਆਏ ਨਹੀਂ ਸੀ ਮੈਂ।
ਅੱਛਾ, ਠੀਕ ਹੈ, ਸੀਜ਼ਨ ਸੂਜਨ ਲਾ ਕੇ ਫੇਰ ਲੈ ਕੇ ਆਏ ਹੋ ਹੈ?
ਹਾਂ ਹਾਂ,
ਮੰਨ ਲਓ ਪੂਰਾ ਦੇਖ ਪਰਖ ਕੇ ਤੇ ਫੇਰ ਲਿਆਂਦਾ ਹੈ।
ਬਿਲਕੁਲ ਹੀ ਬਿਲਕੁਲ, ਲੈਣ ਵਾਲਾ ਬੰਦਾ ਵੀ ਵੇਖ ਪਰਖ ਕੇ ਹੀ ਲੈ ਕੇ ਜਾਵੇ, ਤਸੱਲੀ ਨਾਲ ਵਾਹ ਕੇ ਦੇਖੇ, ਜੋ ਜੋੜਨਾ ਜੋੜ ਕੇ ਦੇਖੇ।
ਹੂੰ ਹੂੰ। ਅੱਛਾ, ਤੇ ਬਾਕੀ ਕੀ ਨਾਲ ਲੈਂਦੇ ਹੁੰਦੇ ਆ ਇਹ?
ਹਾਂ
ਚੱਲੂ ਤਾਂ ਐਫੀਡੇਵਿਟ ਤੇ ਹੈ ਨਾ ਜੀ?
ਹਾਂ, ਐਫੀਡੇਵਿਟ ਤੇ ਚੱਲੂਗਾ, ਕਿਉਂਕਿ ਵੀ ਅੱਠ ਮਾਡਲ ਹੈ ਨਾ ਤਾਂ ਇਹਨੇ ਹੋਣਾ ਨਹੀਂ, ਕਾਪੀ ਹਾਜ਼ਰ ਹੈ ਆਪਣੇ ਕੋਲ, ਕੋਲ ਪਹਿਲੇ ਘਰ ਦਾ ਹੀ ਟਰੈਕਟਰ ਹੈ।
ਨਾ ਤਾਂ ਹੋਣਾ ਨਹੀਂ ਆ। ਅੱਛਾ, ਰਾਜਸਥਾਨ ਦੇ ਕਿਹੜੇ ਜ਼ਿਲ੍ਹੇ ਜ਼ਿਲ੍ਹੇ ਦਾ ਆ ਗਿਆ ਇਹ? ਕਿਹੜਾ ਆ ਗਿਆ ਇਹ?
ਇਹ ਮੇਰੇ ਖਿਆਲ ਸ਼ਾਇਦ ਗੰਗਾ ਨਗਰ ਚ ਪੈਂਦਾ ਹੋਊਗਾ।
ਗੰਗਾ ਨਗਰ ਚ।
ਹਾਂ,
ਅੱਛਾ, ਠੀਕ ਹੈ। ਬਾਕੀ ਪੇਂਟ ਪੂੰਟ ਕਰਨ ਨੂੰ ਸਾਰਾ ਜਿੰਨਾ ਵੀ ਹੈਗਾ ਤੁਹਾਨੂੰ ਆਪਾਂ ਨੂੰ ਦਿਸੀ ਜਾਂਦਾ ਹੈ ਨਾ?
ਬਿਲਕੁਲ ਓਰੀਜਨਲ, ਕਿਤੇ ਵੀ ਕੋਈ ਬੰਦਾ ਕਹਦੇ ਕਲਮ ਲੱਗੀ, ਆਪਾਂ ਉਹਦੇ ਦੇਣਦਾਰ ਹੋਵਾਂਗੇ।
ਹਾਂ। ਹੂੰ, ਬਾਕੀ ਤੁਸੀਂ ਮਗਰਾੜ ਮਗਰੂੜ ਦੇਖ ਲਓ, ਪਰ ਜੇ ਪੇਂਟ ਜਿੰਨਾ ਹੈਗਾ, ਜੇ ਤੁਹਾਨੂੰ ਇਹ ਲੱਗਦਾ ਵੀ ਇਹਦਾ ਪੇਂਟ ਘੱਟ ਹੈ, ਅੱਠ ਮਾਡਲ ਦੇ ਹਿਸਾਬ ਨਾਲ ਪੇਂਟ ਬਹੁਤ ਪਿਆ ਹੈ ਨਾ।
ਬਹੁਤ ਜ਼ਿਆਦੇ ਉਹ ਫੋਰਨਰ ਤੇ ਤਾਂ ਪੂਰਾ ਰੁਪਈਏ ਦੇ ਰੁਪਈਏ ਪਿੰਡ ਹੀ ਪਿਆ।
ਅੱਠ ਮਾਡਲ ਦੇ ਹਿਸਾਬ ਨਾਲ ਜੇ ਆਪਾਂ ਮੋਡ ਹੂੰ ਜੇ ਆਪਾਂ ਅਕੋਰਡਿੰਗ ਟੂ ਅੱਠ ਮਾਡਲ ਦੇਖੀ ਨਾ ਇਹ, ਤੇ ਉਸ ਹਿਸਾਬ ਨਾਲ ਤਾਂ ਫਿਰ ਰੰਗ ਇਹਦਾ ਬਹੁਤ ਹੈ, ਕਿਉਂਕਿ ਅੱਠ ਤੇ ਸੋਲਾਂ ਸਾਲ ਹੋ ਗਏ ਜੀ ਇਹਨੂੰ ਆਏ ਨੂੰ, ਹੈਨਾ?
ਸੋਲਾਂ ਸਾਲ ਹੋ ਗਏ।
ਸੋਲਾਂ ਸਾਲ ਦਾ ਜੰਮਿਆ ਪੁੱਤ ਵਿਆਹੁਣ ਵਾਲਾ ਹੋਏ ਦਾ, ਹੈਨਾ?
ਬਿਲਕੁਲ ਜੀ ਬਿਲਕੁਲ,
ਤੇ ਪੇਂਟ ਆ ਜਿਹੜਾ ਜਿੰਨਾ ਵੀ ਹੈਗਾ ਉਹ ਓਰੀਜਨਲ ਹੈ, ਤੇ ਬਾਕੀ ਡੰਡੀ ਫੱਟ ਡੰਡਾ ਫੱਟੀ ਤੇ ਸਾਰਾ ਕੁਝ ਨਾਲ ਹੀ ਹੈ, ਹਨਾ ਜੀ?
ਸਭ ਕੁਝ ਨਾਲ ਹੈ।
ਇਹ ਸਾਰਾ ਕੁਝ ਨਾਲ ਆ ਗਿਆ। ਤੇ ਅੰਕਲ ਦਾ ਆਪਾਂ ਨੰਬਰ ਹੈ ਜਿਹੜਾ ਤੁਹਾਨੂੰ ਵੀਡੀਓ 'ਚ ਲੈ ਕੇ ਦੇ ਦਿਆਂਗੇ। ਤੇ ਅੰਕਲ ਸੱਚ ਰੇਟ ਦਾ ਆਪਾਂ ਕਰ ਤਾਂ ਲਿਆ, ਛੱਡੋਗੇ ਕਿੱਥੋਂ ਤੱਕ ਸੱਚ ਇਹ?
ਇਹ ਟਰੈਕਟਰ ਮੌਕੇ ਤੇ ਇੱਕ ਲੱਖ ਤੇ ਪੈਂਹਠ ਹਜ਼ਾਰ ਦਾ ਦੇ ਦਿਆਂਗੇ,
ਸਿੱਧਾ ਵੀਹ ਚੱਕਤਾ
ਵੀਹ ਸਿੱਧਾ ਹੀ ਚੱਕ ਦਿਆਂਗੇ ਆਪਾਂ, ਵਾਲੇ ਬਾਰ ਬਾਰਗੇਨਿੰਗ ਕੀ ਚੀਜ਼ ਚ ਨਹੀਂ ਪੈਣਾਗਾ।
ਇੱਕ ਪੈਂਹਠ ਦਾ। ਆਸ਼ੇ ਨੂੰ ਤਾਂ ਫਿਰ ਬਾਹਲਾ ਬਿਹਤਰ ਆ ਗਿਆ ਇਹ, ਹਨਾ?
ਹਾਂ, ਇੱਕੋ ਹੀ ਮੁੱਲ ਹੈ ਇਹਦੇ 'ਚ, ਜੇ ਬੰਦਾ ਆ ਕੇ ਕਹਿੰਦਾ ਵੀ ਚੋਟ ਲੈ ਲਓ, ਨਹੀਂ ਦੇਣਾ।
ਹਾਂ। ਅੱਛਾ, ਪੈਂਹਠ ਦਾ ਫਿਰ ਬਸ ਪੈਂਹਠ ਹੀ ਹੈ।
ਹਾਂ, ਪੈਂਹਠ ਤਾਂ ਪੈਂਹਠ ਹੀ ਹੈ, ਪੈਂਹਠ ਤਾਂ ਪੈਂਹਠ ਹੀ ਹੈ।
ਪੈਂਹਠ ਕਹਤਾ ਤਾਂ ਪੈਂਹਠ ਪੈਂਹਠ ਗਿਣ ਕੇ ਧਰ ਦਿਓ ਤੇ ਟਰੈਕਟਰ ਲੈ ਜਾਓ ਹੈ।
ਹਾਂ ਹਾਂ, ਪੈਂਹਠ ਦੇ ਜੋ ਮਤਲਬ ਬਾਰਗੇਨਿੰਗ ਕੋਈ ਨਹੀਂ।
ਅੱਛਾ, ਇੱਕ ਪੈਂਹਠ ਦਾ ਮਿਲ ਜੂ ਦੋਸਤੋ। ਤੇ ਆਪਣਾ ਨੰਬਰ ਜੀ
ਚੁਰਾਨਵੇਂ ਛੇ ਇਕਵੰਜਾ ਬਾਈ ਚਾਰ ਚਾਲੀ।
ਚੁਰਾਨਵੇਂ ਛੇ ਇਕਵੰਜਾ ਬਾਈ ਚਾਰ ਚਾਲੀ ਹੈ ਨਾ?
ਹਾਂਜੀ,
ਤੇ ਪਿੰਡ ਆਪਣਾ ਆ ਗਿਆ, ਮੈਂ ਭੁੱਲ ਗਿਆ ਕਿਹੜਾ ਸੀਗਾ, ਮੀਆਂ।
ਪਿੰਡ ਮੀਆਂ ਜੀ, ਬਠਿੰਡਾ ਤੋਂ ਬਾਦਰ ਰੋਡ ਤੇ।
ਹਾਂ, ਪਿੰਡ ਮੀਆਂ ਤੇ ਤਲਵੰਡੀ ਟਰੈਕਟਰ ਮੇਲੇ ਤੇ ਅੰਕਲ ਵਰਗੇ ਹੁੰਦੀ ਹੈ। ਐਤਕੀ ਥੋੜਾ ਜਿਹਾ ਗੈਪ ਪਾ ਕੇ ਆਏ ਆ, ਬਾਕੀ ਅਗਲੀ ਮੰਡੀ, ਹੁਣ ਤਾਂ ਹਰ ਮੰਡੀ ਦਰਸ਼ਨ ਦਿਆ ਕਰੋਗੇ ਜੀ।
ਬਿਲਕੁਲ ਜੀ ਬਿਲਕੁਲ, ਹਾਜ਼ਰ ਮਿਲਿਆ ਕਰਾਂਗੇ।
ਹਾਜ਼ਰ ਮਿਲਿਆ ਕਰਨਗੇ। ਤੇ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਧੰਨਵਾਦ।